ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਭਗਵੰਤ ਮਾਨ ਦੀ ਸਰਕਾਰ ਨੇ ਇਲਾਕੇ ਦੇ ਥਾਣੇਦਾਰਾਂ ਨੂੰ ਕਿਹਾ, ਐਸਐਚਓਆਂ ਨੇ ਕੱਲੇ ਕੱਲੇ ਕਿਸਾਨ ਨੂੰ ਬੁਲਾ ਕੇ ਥਾਣਿਆਂ 'ਚ ਧਮਕਾਇਆ, ਪਟਵਾਰੀਆਂ ਨੂੰ ਪਿੰਡਾਂ 'ਚ ਭੇਜਿਆ ਕਿ ਜਾਓ, ਪਿੰਡਾਂ ਦੇ ਅੰਦਰ ਕਿਸਾਨਾਂ ਨੂੰ ਡਰਾਓ ਤੇ ਉਹਨਾਂ ਦੇ ਸਾਈਨ ਕਰਾਓ ਔਰ ਉਹਨਾਂ ਨੂੰ ਦੱਸੋ ਕਿ ਅਸੀਂ ਲਾਲ ਲਾਈਨਾਂ ਵਾਹਤੀਆਂ, ਹੁਣ ਤੁਹਾਡੀ ਜ਼ਮੀਨ ਤੁਹਾਡੇ ਵਾਹਣ ਜੋਗੀ ਨਹੀਂ ਰਹਿਣੀ।
ਸੂਬਾ ਹੈ ਜਿਹੜਾ ਸਾਡਾ ਪੰਜਾਬ, ਇਹਨੂੰ ਲੁੱਟਣ ਵਾਸਤੇ ਦਿੱਲੀ ਦੇ ਲੁਟੇਰੇ ਜਿਹੜੇ ਪਿਛਲੇ 10-12 ਸਾਲ ਤੋਂ ਪੱਬਾਂ ਭਾਰ ਹੋਏ ਆ ਤੇ ਲੁੱਟ ਵੀ ਰਹੇ ਆ, ਪੂਰੀ ਤਨਦੇਹੀ ਨਾਲ ਇਹਨੂੰ ਲੁੱਟ ਰਹੇ ਆ। ਆ ਕੇ ਬਾਹਰਲੀ ਸਟੇਟ ਵਾਲੇ ਸਾਡੇ ਤੇ ਕਬਜ਼ਾ ਕਰਕੇ ਬਹਿ ਗਏ। ਪਹਿਲੀ ਗੱਲ ਤਾਂ ਸਾਡੀ ਬਦਕਿਸਮਤੀ ਪੰਜਾਬ ਦੀ ਉਹਦੇ ਹੋ ਗਈ ਕਿ ਜਿੱਦੇ ਅਸੀਂ ਇਹਨਾਂ ਲੁਟੇਰਿਆਂ ਦੇ ਉੱਤੇ ਯਕੀਨ ਕਰ ਲਿਆ।
ਕਹਿੰਦਾ ਤਿੰਨ ਖੇਤੀ ਕਾਨੂੰਨ ਬਿੱਲ, ਲਓ ਜੀ, ਅਕਾਲੀ ਦਲ ਗੁੰਮਰਾਹ ਕਰੀ ਗਿਆ। ਕਹਿੰਦਾ ਪ੍ਰਧਾਨ ਮੰਤਰੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ 1.5 ਸਾਲ ਇਹਨਾਂ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿੱਲ। ਕਹਿੰਦਾ ਬੜੀ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਵਾਪਸ ਲੈ ਲਏ। 1.5 ਸਾਲ ਯਾਰ।
Punjab reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਬੁਲੇਟਿਨ ਦੇ ਵਿੱਚ ਗੱਲ ਕਰਾਂਗੇ Land Pooling Policy ਦੀ ਵਾਪਸੀ ਤੇ ਬਾਅਦ ਕਿਵੇਂ ਵਿਰੋਧੀ ਧਿਰਾਂ ਦੇ ਵਿੱਚ ਕ੍ਰੈਡਿਟ ਲੈਣ ਦੀ ਹੋੜ ਲੱਗੀ ਹੋਈ ਹੈ। ਭਾਰਤੀ ਜਨਤਾ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ, ਹੁਣ ਸਾਰੇ ਲੀਡਰਸ ਦਾਅਵਾ ਕਰ ਰਹੇ ਨੇ ਕਿ Land Pooling Policy ਉਹਨਾਂ ਦੇ ਦਬਾਅ ਦੇ ਚਲਦਿਆਂ ਵਾਪਸ ਲੈਣ ਤੇ ਮਜਬੂਰ ਹੋਣਾ ਪਿਆ ਭਗਵੰਤ ਮਾਨ ਸਰਕਾਰ ਨੂੰ। ਭਾਰਤੀ ਜਨਤਾ ਪਾਰਟੀ ਨੇ ਰਾਜਪੁਰੇ ਦੇ ਵਿੱਚ ਇੱਕ ਰੈਲੀ ਕੀਤੀ ਤੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਤੇ ਕਿਹਾ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਐਫਰਟ ਸਨ, ਉਹਨਾਂ ਦੀ ਮਿਹਨਤ ਸੀ ਕਿ ਸਰਕਾਰ ਨੂੰ Land Pooling Policy ਨੂੰ ਵਾਪਸ ਲੈਣਾ ਪਿਆ। ਕਾਂਗਰਸ ਦੇ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਰਤੀ ਜਨਤਾ ਪਾਰਟੀ ਤੇ ਹਮਲਾ ਬੋਲਦੇ ਹੋਏ ਕਿਹਾ ਕਿ ਭਾਰਤੀ ਜਨਤਾ ਪਾਰਟੀ Land Pooling Policy ਨੂੰ ਵਾਪਸ ਲੈਣ ਦਾ ਜਿਹੜਾ ਕ੍ਰੈਡਿਟ ਹੈ ਉਹ ਕਾਂਗਰਸ ਦਾ ਸੀ ਤੇ ਹੁਣ ਉਹ ਕ੍ਰੈਡਿਟ ਦੀ ਚੋਰੀ ਕਰ ਰਹੀ ਹੈ। ਤੇ ਇਸ ਵਿਚਾਲੇ ਇੱਕ ਵਿਵਾਦ ਹੋਰ ਖੜਾ ਹੋ ਗਿਆ। ਭਾਰਤੀ ਜਨਤਾ ਪਾਰਟੀ ਦੇ ਲੀਡਰਸ ਨੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਭਾਈਵਾਲ ਉਹਨਾਂ ਦੀ ਪਾਰਟੀ ਰਹੀ ਹੈ, ਉਸ ਤੇ ਆਰੋਪ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ ਗੁੰਮਰਾਹ ਕੀਤਾ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ, ਜਿਹੜੇ ਹੁਣ ਵਾਪਸ ਲਿੱਤੇ ਜਾ ਚੁੱਕੇ ਨੇ। ਭਾਰਤੀ ਜਨਤਾ ਪਾਰਟੀ ਦੇ ਲੀਡਰਸ ਦਾ ਐਲੀਗੇਸ਼ਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ ਨੇ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਦਿੱਲੀ ਨੂੰ ਗੁੰਮਰਾਹ ਕੀਤਾ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹ ਕਾਨੂੰਨ ਬਹੁਤ ਵਧੀਆ ਨੇ ਤੇ ਕਿਸਾਨ ਉਸ ਨੂੰ ਹੱਥੋਂ ਹੱਥੀ welcome ਕਰਾਂਗੇ, ਉਸ ਦਾ ਸਵਾਗਤ ਕਰਾਂਗੇ। ਹੋਇਆ ਉਲਟਾ, ਭਾਰਤੀ ਜਨਤਾ ਪਾਰਟੀ ਜਾਂ ਫਿਰ ਯੂਨੀਅਨ ਗਵਰਨਮੈਂਟ ਦੀ ਕਿਰਕਿਰੀ ਹੋਈ ਤੇ ਉਸ ਨੂੰ ਕਿਸਾਨਾਂ ਦਾ ਰੋਸ ਝੱਲਣਾ ਪਿਆ।
ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰਸ ਦੇ ਇਹਨਾਂ ਐਲੀਗੇਸ਼ਨਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੀ ਆਗ ਬਬੂਲਾ ਹੋ ਗਿਆ, ਨਾਰਾਜ਼ ਹੋ ਗਿਆ। ਉਹਨਾਂ ਨੇ ਐਲੀਗੇਸ਼ਨ ਲਾਤਾ ਕਿ ਭਾਰਤੀ ਜਨਤਾ ਪਾਰਟੀ ਹੁਣ ਖੇਤੀ ਕਾਨੂੰਨਾਂ ਦਾ ਜਿਹੜਾ ਉਸ ਦੀ ਅਸਫਲਤਾ, ਉਸ ਦੇ ਫੇਲਿਅਰ ਦਾ ਜਾਂ ਫਿਰ ਕਹਿ ਲਓ ਕੰਟਰੋਵਰਸੀ ਜਿਹੜੀ ਇਹਨਾਂ ਕਾਨੂੰਨਾਂ ਤੇ ਆਉਣ ਦੇ ਬਾਅਦ ਪੈਦਾ ਹੋਈ ਸੀ, ਉਸ ਦਾ ਠੀਕਰਾ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਫੋੜ ਰਿਹਾ ਹੈ। ਦਿਲਚਸਪ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਆਗੂ ਸੁਨੀਲ ਜਾਖੜ ਨੇ ਪਿਛਲੇ ਕੁਝ ਦਿਨਾਂ ਦੇ ਦੌਰਾਨ ਹੀ ਸ਼੍ਰੋਮਣੀ ਅਕਾਲੀ ਦਲ ਦੇ ਦੌਰਾਨ ਪੋਲ ਅਲਾਇੰਸ ਯਾਨੀ ਚੁਣਾਵੀ ਗਠਬੰਧਨ ਕਰਨੇ ਦੀ ਹਿਮਾਇਤ ਕੀਤੀ ਸੀ, ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਲੇ ਇੱਕ ਦਰਾਰ ਪੈਦਾ ਹੋ ਗਈ ਹੈ, ਉਹ ਵੀ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ, ਜਿਨ੍ਹਾਂ ਨੂੰ ਵਾਪਿਸ ਲੈ ਲਿਆ ਗਿਆ ਸੀ। ਭਾਰਤੀ ਜਨਤਾ ਪਾਰਟੀ ਹੋਵੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ, ਦੋਨਾਂ ਨੂੰ ਉਹਨਾਂ ਕਾਨੂੰਨਾਂ ਦਾ ਜਿਹੜਾ ਵਿਰੋਧ ਸੀ ਉਸ ਦਾ ਖਮਿਆਜਾ ਭੁਗਤਣਾ ਪਿਆ ਸੀ। ਲੇਕਿਨ ਇੱਕ ਵਾਰ ਫਿਰ ਇਹ ਤਿੰਨ ਖੇਤੀ ਕਾਨੂੰਨਾਂ ਦਾ ਜਿਹੜਾ ਜਿੰਨ ਹੈ ਬੋਤਲ ਤੇ ਬਾਹਰ ਆ ਗਿਆ। ਮੌਕਾ ਸੀ Land Pooling Policy ਦਾ, ਜਿਸ ਦੇ ਤਹਿਤ ਪੰਜਾਬ ਦੀ ਭਗਵੰਤ ਮਾਨ ਸਰਕਾਰ 65,000 ਏਕੜ ਜਿਹੜੀ ਲੈਂਡ ਹੈ ਉਹ ਉਸ ਦੀ ਪੂਲਿੰਗ ਕਰ ਰਹੀ ਸੀ। ਕਿਸਾਨਾਂ ਨੇ ਉਸ ਦਾ ਵਿਰੋਧ ਕੀਤਾ ਕਿਉਂਕਿ ਕਿਸਾਨਾਂ ਨੂੰ ਲੱਗਿਆ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਇਹ ਪਾਲਿਸੀ ਵੀ ਉਹਨਾਂ ਕਾਨੂੰਨਾਂ ਵਰਗੀ ਹੀ ਹੈਗੀ। ਵਿਰੋਧ ਵਧਿਆ ਤਾਂ ਫਿਰ ਭਗਵੰਤ ਮਾਨ ਸਰਕਾਰ ਨੂੰ Land Pooling Policy ਵਾਪਿਸ ਲੈਣੀ ਪਈ, ਕਿਉਂਕਿ ਪਾਰਟੀ ਨੂੰ ਲੱਗ ਰਿਹਾ ਸੀ ਕਿ ਜੇ ਇਹ ਪਾਲਿਸੀ ਵਾਪਿਸ ਨਹੀਂ ਕੀਤੀ ਗਈ ਤਾਂ ਫਿਰ ਉਸ ਦਾ ਨੁਕਸਾਨ ਪਾਰਟੀ ਨੂੰ ਚੁਣਾਵਾਂ ਦੇ ਵਿੱਚ, ਚੋਣਾਂ ਦੇ ਵਿੱਚ ਭੁਗਤਣਾ ਪੈ ਸਕਦਾ ਹੈ। ਖੈਰ, ਆਮ ਆਦਮੀ ਪਾਰਟੀ ਸਰਕਾਰ ਨੇ Land Pooling Policy ਵਾਪਿਸ ਲੈ ਲਈ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਲੀਡਰਸ ਜਾਂ ਫਿਰ ਪੰਜਾਬ ਦੀ ਸਰਕਾਰ ਇਸ ਮੁਗਾਲਤੇ ਦੇ ਵਿੱਚ ਨਾ ਰਵੇ ਕਿ ਪਾਲਿਸੀ ਵਾਪਿਸ ਲੈਣ ਤੇ ਬਾਅਦ ਜਿਹੜੇ ਪਾਪ ਹੈ ਉਹ ਧੁਲ ਜਾਣਗੇ, ਕਿਉਂਕਿ ਪਾਲਿਸੀ ਤਾਂ ਤੁਸੀਂ ਵਾਪਿਸ ਲੈ ਲਈ, ਲੇਕਿਨ ਜਿੰਨੇ ਦਿਨ ਪਾਲਿਸੀ ਐਕਟਿਵ ਸੀ ਜਾਂ ਫਿਰ ਪੂਲਿੰਗ ਚਾਲੂ ਹੋ ਗਈ ਸੀ, ਕਿਸਾਨਾਂ ਦੇ ਵਿੱਚ ਰੋਸ ਪੈਦਾ ਹੋਣਾ ਸ਼ੁਰੂ ਹੋ ਗਿਆ ਸੀ। ਕਿਸਾਨਾਂ ਦੇ ਵਿੱਚ ਇੱਕ ਮੈਸੇਜ ਚੱਲ ਗਿਆ ਕਿ ਭਾਰਤੀ ਜਨਤਾ ਪਾਰਟੀ ਨੇ ਜਿਵੇਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਆਮ ਆਦਮੀ ਪਾਰਟੀ ਵੀ ਉਸ ਤਰ੍ਹਾਂ ਦੀ ਇੱਕ ਪਾਲਿਸੀ ਲੈ ਕੇ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਹੈ। ਨੁਕਸਾਨ ਆਮ ਆਦਮੀ ਪਾਰਟੀ ਨੂੰ ਝੱਲਣਾ ਪਏਗਾ, ਕਿਉਂਕਿ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਉਸ ਦਾ ਵਿਰੋਧ ਹੋਇਆ। ਉੱਥੇ ਅਸੀਂ ਦੇਖਿਆ ਬਹੁਤ ਸਾਰੇ ਬੈਨਰਸ ਵੀ ਲੱਗੇ ਹੋਏ ਨੇ ਕਿ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਪਿੰਡ ਵਿੱਚ ਨਹੀਂ, ਉਸ ਦਾ ਸਵਾਗਤ ਨਹੀਂ ਹੋਏਗਾ, ਉਸ ਨੂੰ ਨਹੀਂ ਮੰਨਿਆ ਜਾਏਗਾ। ਆਮ ਆਦਮੀ ਪਾਰਟੀ ਦੇ ਕੁਝ ਲੀਡਰ ਨੇ ਤਾਂ ਪਾਰਟੀ ਵੀ ਛੱਡਣੀ ਸ਼ੁਰੂ ਕਰਤੀ ਸੀ।
ਤੇ ਇਹ ਪਾਲਿਸੀ ਦਾ ਵਿਵਾਦ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਨਵਾਂ ਵਿਵਾਦ ਖੜਾ ਕਰ ਗਿਆ ਤੇ ਇਸ ਵਿਚਾਲੇ ਕਾਂਗਰਸ ਵੀ ਇਸ ਵਿਵਾਦ ਤੇ ਜੰਪ ਕਰ ਗਈ ਹੈ। ਕਾਂਗਰਸ ਵੀ ਕਹਿ ਰਹੀ ਹੈ ਕਿ ਇਹ ਜਿਹੜਾ Land Pooling Policy ਸੀ, ਇਹ ਦਰਅਸਲ ਉਸ ਦੀ ਮਿਹਨਤ ਸੀ ਤੇ ਹੁਣ ਕ੍ਰੈਡਿਟ ਤੁਸੀਂ ਕਿਉਂ ਲੈ ਰਹੇ ਹੋ? ਖੈਰ, ਇਹ ਕ੍ਰੈਡਿਟ ਵਾਰ ਚੱਲੇ ਹੋਇਆ ਕਾਂਗਰਸ, ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਉਂਕਿ ਇਹ ਤਿੰਨੋਂ ਪਾਰਟੀਆਂ Land Pooling Policy ਦਾ ਜਿਹੜਾ ਮੁੱਦਾ ਸੀ ਉਸ ਨੂੰ ਐਕਸਪਲੋਇਟ ਕਰਨੇ ਦੇ ਵਿੱਚ ਲੱਗੀਆਂ ਹੋਈਆਂ ਸਨ ਤੇ ਤਿੰਨੋਂ ਪਾਰਟੀਆਂ ਨੇ ਆਮ ਆਦਮੀ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਦਿਲਚਸਪ ਗੱਲ ਇਹ ਹੈ ਕਿ ਹਾਲੀ ਤੱਕ ਆਮ ਆਦਮੀ ਪਾਰਟੀ ਦਾ ਕੋਈ ਵੱਡਾ ਆਗੂ ਇਸ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਕਿ ਅਸੀਂ ਪਾਲਿਸੀ ਵਾਪਿਸ ਲੈ ਲਈਏ। ਜਿਸ ਰੋਜ਼ ਪਾਲਿਸੀ ਵਾਪਿਸ ਲਈ ਸੀ, ਉਸ ਦਿਨ ਤਾਂ ਕੁਝ ਲੀਡਰਸ ਦੇ ਬਿਆਨ ਆਏ ਸੀ, ਲੇਕਿਨ ਵੱਡੇ ਆਗੂ ਇਸ ਪਾਲਿਸੀ ਤੇ ਗੱਲ ਕਰਨੇ ਤੇ ਕਤਰਾ ਰਹੇ ਨੇ, ਗੁਰੇਜ਼ ਕਰ ਰਹੇ ਨੇ। ਇਹ ਵੀ ਮੰਨਿਆ ਜਾ ਰਿਹਾ ਹੈ ਡਾਇਰੈਕਟਲੀ ਔਰ ਇਨਡਾਇਰੈਕਟਲੀ, ਇਹ ਜਿਹੜਾ Land Pooling Policy ਸੀ, ਇਹ ਜਿਹੜਾ ਬ੍ਰੇਨ ਚਾਈਲਡ ਸੀ, ਇਹ ਜਿਹੜਾ ਖਿਆਲ ਸੀ, ਇਹ ਜਿਹੜਾ ਆਈਡੀਆ ਸੀ, ਅਰਵਿੰਦ ਕੇਜਰੀਵਾਲ ਦਾ ਸੀ ਜਾਂ ਮਨੀਸ਼ ਸਿਸੋਦੀਆ ਦਾ। ਖੈਰ, ਇਸ ਬਾਰੇ ਪਾਰਟੀ ਨੇ ਕੋਈ ਸਫਾਈ ਨਹੀਂ ਦਿੱਤੀ ਹੈ ਕਿ Land Pooling Policy ਦਾ ਆਈਡੀਆ ਕਿਸ ਦਾ ਸੀ, ਲੇਕਿਨ ਐਲੀਗੇਸ਼ਨ ਇਹ ਪਾਰਟੀ ਦੇ ਦੋ ਵੱਡੇ ਲੀਡਰਸ ਤੇ ਲੱਗ ਰਹੇ ਨੇ ਤੇ ਐਲੀਗੇਸ਼ਨ ਇਹ ਵੀ ਲੱਗ ਰਿਹਾ ਕਿ ਦਿੱਲੀ ਦੇ ਲੀਡਰ ਪੰਜਾਬ ਦੇ ਵਿੱਚ ਆ ਕੇ ਆਪਣੇ ਖਾਸ ਕਰੀਬੀ ਜਿਹੜੇ ਬਿਲਡਰ ਨੇ, ਬਿਲਡਰ ਲੌਬੀ ਹੈ, ਉਸ ਨੂੰ ਖੁਸ਼ ਕਰਨਾ ਚਾਹੁੰਦੀ ਸੀ। ਇਸ ਦੇ ਕਰਦਿਆਂ ਇਹ Land Pooling Policy ਦਾ ਆਈਡੀਆ ਉਸ ਨੂੰ ਮੂਟ ਕੀਤਾ ਗਿਆ, ਉਸ ਨੂੰ ਫਲੋਟ ਕੀਤਾ ਗਿਆ ਤੇ Land Pooling Policy ਇੱਕ ਵਾਰ ਕਿਸਾਨਾਂ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਭੈ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਉਹ ਬਣਾ ਰਹੀ ਸੀ। ਕਿਸਾਨਾਂ ਨੂੰ ਲੱਗ ਰਿਹਾ ਸੀ ਕਿ ਇੱਕ ਤਾਂ ਖੇਤੀਬਾੜੀ ਪਹਿਲਾਂ ਹੀ ਫਾਇਦੇ ਦਾ ਸੌਦਾ ਨਹੀਂ ਹੈ, ਉਹਦੇ ਤੋਂ ਕੋਈ ਫਾਇਦਾ ਹੁੰਦਾ ਨਹੀਂ ਹੈ, ਲਾਗਤ ਬਹੁਤ ਜ਼ਿਆਦਾ ਹੈ ਤੇ ਇੱਕ ਪਾਸੇ ਹੁਣ ਜਿਹੜੀ ਉਹਨਾਂ ਦੀ ਸਰਕਾਰ ਹੈ, ਜਿਸ ਦਾ ਫਰਜ਼ ਇਹ ਬਣਦਾ ਸੀ ਕਿ ਜਿਹੜੇ ਕਿਸਾਨ ਹੈ ਉਹਨਾਂ ਦੇ ਹਿੱਤ, ਉਹਨਾਂ ਦਾ ਜਿਹੜਾ ਰਾਈਟ ਹੈ ਉਸ ਨੂੰ ਪ੍ਰੋਟੈਕਟ ਕਰਨੇ ਦੀ ਕੋਸ਼ਿਸ਼ ਕਰਦੀ, ਤੇ ਸਰਕਾਰ ਤਾਂ ਉਲਟੇ ਕਦਮ ਚੱਲ ਪਈ ਹੈ, ਉਲਟੇ ਪਾਸੇ ਚੱਲ ਪਈ। ਸਰਕਾਰ ਹੀ ਹੁਣ ਇਹੋ ਜਿਹੀ ਪਾਲਿਸੀ ਲਿਆ ਰਹੀ ਸੀ ਜਿਹੜੀ ਕਿਸਾਨਾਂ ਦੇ ਹੱਥੋਂ ਜਾਂ ਫਿਰ ਪੰਜਾਬ ਦੀ ਜਿਹੜੀ ਜਿਵੇਂ ਕਿ ਪੰਜਾਬ ਨੂੰ ਫੂਡ ਬਾਉਲ ਕਿਹਾ ਜਾਂਦਾ ਹੈ ਕਿ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਤੇ ਜੇ ਪਾਲਿਸੀ ਐਕਟਿਵ ਹੋ ਜਾਂਦੀ ਤਾਂ ਫਿਰ ਜਿਹੜੇ ਐਕਸਪਰਟ ਨੇ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਐਗਰੀਕਲਚਰਲ ਲੈਂਡ ਹੈ, ਕਲਟੀਵੇਬਲ ਲੈਂਡ ਹੈ, ਉਸ ਦਾ ਸਾਈਜ਼ ਵੀ ਘਟੇਗਾ ਤੇ ਪ੍ਰੋਡਕਸ਼ਨ ਵੀ ਘਟ ਸਕਦੀ ਸੀ, ਕਿਉਂਕਿ ਇਹ ਲੈਂਡ ਜਦੋਂ ਕੰਕਰੀਟ ਦੇ ਜੰਗਲ ਦੇ ਵਿੱਚ ਤਬਦੀਲ ਹੋ ਜਾਂਦੀ ਤਾਂ ਫਿਰ ਖੇਤੀ ਤਾਂ ਘੱਟ ਹੋਣੀ ਸੀ ਹੋਣੀ ਸੀ, ਕਿਉਂਕਿ ਪੰਜਾਬ ਦੇ ਨਾਲ ਇਹ ਜੁੜੀ ਹੋਈ ਗੱਲ ਹੈ, ਪੰਜਾਬੀਅਤ ਜਾਂ ਫਿਰ ਪੰਜਾਬ ਦੀ ਜਿਹੜੀ ਪਹਿਚਾਨ ਹੈ, ਉਸ ਦੇ ਨਾਲ ਲੈਂਡ, ਜ਼ਮੀਨ ਦੀ ਗੱਲ ਹੋ ਰਹੀ ਸੀ, ਤਾਂ ਫਿਰ ਜਿਹੜੀ ਫਾਰਮਿੰਗ ਕਮਿਊਨਿਟੀ ਸੀ, ਜਿਹੜੇ ਕਿਸਾਨ ਸੀ, ਕਿਸਾਨ ਆਗੂ ਸੀ, ਉਹਨਾਂ ਦੇ ਵਿੱਚ ਇੱਕ ਡਰ ਫੈਲ ਰਿਹਾ ਸੀ ਕਿ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਇੰਨੀ ਵੱਡਾ ਏਰੀਆ ਜੇ ਐਕਵਾਇਰ ਕੀਤਾ ਜਾਂਦਾ, ਜੇ ਉਹਦੀ ਪੂਲਿੰਗ ਹੁੰਦੀ, ਤਾਂ ਫਿਰ ਉਹਨਾਂ ਦੀ ਖੇਤੀ ਤਾਂ ਉਹਨਾਂ ਦੇ ਹੱਥੋਂ ਛਿੰਨੀ ਜਾਣੀ ਸੀ। ਖੈਰ, ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ Land Pooling Policy ਨੂੰ ਵਾਪਿਸ ਲੈ ਲਿਆ, ਲੇਕਿਨ ਤੁਸੀਂ ਮੰਨੋ ਹਾਲੀ ਵੀ ਧੂੰਆਂ ਉੱਠ ਰਿਹਾ ਹੈ, ਹਾਲੀ ਵੀ ਚਿੰਗਾਰੀ ਲੱਗੀ ਹੋਈ ਹੈ। ਤੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਵਿਰੋਧੀ ਧਿਰ ਹੈ, ਕਾਂਗਰਸ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਐਕਸਪਲੋਇਟ ਜ਼ਰੂਰ ਕਰਨਾ ਚਾਹੁੰਦੀ ਹੈ। ਜਿਹੜੀਆਂ ਚੋਣਾਂ ਆ ਰਹੀਆਂ ਸਾਲ ਡੇਢ ਸਾਲ ਬਾਅਦ, ਉਸ ਦੇ ਵਿੱਚ ਵੀ ਹੁਣ ਇਹ ਇੱਕ ਪੋਲ ਇਸ਼ੂ ਬਣਾਇਆ ਜਾਏਗਾ, ਚੁਣਾਵੀ ਮੁੱਦਾ ਬਣਾਇਆ ਜਾਏਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨੇ ਦੇ ਲਈ। ਖੈਰ, ਆਮ ਆਦਮੀ ਪਾਰਟੀ ਡਿਫੈਂਸਿਵ ਨਜ਼ਰ ਨਹੀਂ ਆ ਰਹੀ ਹੈ, ਲੇਕਿਨ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਦੇ ਲੀਡਰਸ ਦੇ ਵੱਲੋਂ ਕੀਤੀ ਗਈ ਹੈ ਕਿ ਦੇਖੋ, ਪਾਲਿਸੀ ਦਾ ਤੁਸੀਂ ਵਿਰੋਧ ਕੀਤਾ ਤੇ ਅਸੀਂ ਪਾਲਿਸੀ ਵਾਪਿਸ ਲੈ ਲਈ, ਤੇ ਹੁਣ ਤੁਹਾਨੂੰ ਇਹ ਮੰਨ ਲੈਣਾ ਚਾਹੀਦਾ ਕਿ ਸਰਕਾਰ ਉਹਨਾਂ ਦੇ ਹੱਕ ਦੇ ਵਿੱਚ ਹੈ, ਕਿਉਂਕਿ ਉਹਨਾਂ ਨੇ ਪਾਲਿਸੀ ਵਾਪਿਸ ਲੈ ਲਈ। ਲੇਕਿਨ ਇਸ ਦਾ ਮਤਲਬ ਇਹ ਕਤਈ ਨਹੀਂ ਹੋਏਗਾ ਕਿ ਜਿਹੜੀ ਚਿੰਗਾਰੀ, ਜਿਹੜੀ ਇਨਸਿਕਿਉਰਿਟੀ ਫਾਰਮਿੰਗ ਕਮਿਊਨਿਟੀ, ਕਿਸਾਨਾਂ ਦੇ ਵਿੱਚ ਇਸ ਪਾਲਿਸੀ ਨੂੰ ਲੈ ਕੇ ਪੈਦਾ ਹੋਈ, ਇੱਕਦਮ ਉਹ ਪਿੱਛੇ ਚਲੇ ਜਾਏਗੀ ਜਾਂ ਫਿਰ ਉਸ ਦਾ ਅਸਰ ਘੱਟ ਹੋਏਗਾ ਜਾਂ ਫਿਰ ਕਿਸਾਨਾਂ ਦੀ ਨਾਰਾਜ਼ਗੀ ਘਟ ਜਾਏਗੀ। ਇਹ ਆਮ ਆਦਮੀ ਪਾਰਟੀ ਨੂੰ ਉਸ ਦਾ ਮੁਗਾਲਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੈ, ਇਸ ਸਰਕਾਰ ਦੇ ਇਸ ਫੈਸਲੇ ਨੂੰ, ਭਾਵੇਂ ਉਹ Land Pooling Policy ਨੂੰ ਇੰਟਰੋਡਿਊਸ ਕਰਨੇ ਦਾ ਫੈਸਲਾ ਜਾਂ ਫਿਰ ਉਸ ਪਾਲਿਸੀ ਨੂੰ ਰੋਲ ਬੈਕ ਕਰਨੇ ਦਾ ਫੈਸਲਾ, ਉਸ ਨੂੰ ਐਕਸਪਲੋਇਟ ਕਰਨੇ ਦੀ ਜ਼ਰੂਰ ਕੋਸ਼ਿਸ਼ ਕਰਨਗੀਆਂ। ਤਾਂ ਫਿਰ ਆਮ ਆਦਮੀ ਪਾਰਟੀ ਹਾਲੀ ਤੱਕ ਕੋਈ ਸਫਾਈ ਨਹੀਂ ਦੇ ਰਹੀ ਹੈ, ਲੇਕਿਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਉਹਨਾਂ ਦੇ ਵਿਚਾਲੇ ਇਸ ਪਾਲਿਸੀ ਨੂੰ ਵਾਪਿਸ ਲੈਣ ਦਾ ਜਿਹੜਾ ਕ੍ਰੈਡਿਟ ਵਾਰ ਹੈ, ਉਹ ਦੇਖਣੇ ਦੇ ਵਿੱਚ ਆ ਰਿਹਾ। ਸਾਰੀਆਂ ਪਾਰਟੀਆਂ ਕ੍ਰੈਡਿਟ ਲੈਣ ਦੀ ਹੋੜ ਦੇ ਵਿੱਚ ਲੱਗੀਆਂ ਹੋਈਆਂ ਨੇ, ਲੇਕਿਨ ਇਸ ਵਿਚਾਲੇ ਆਮ ਆਦਮੀ ਪਾਰਟੀ ਬੈਕਫੁੱਟ ਤੇ, ਆਮ ਆਦਮੀ ਪਾਰਟੀ ਦੇ ਲੀਡਰਸ ਕੋਈ ਕਮੈਂਟ ਨਹੀਂ ਕਰ ਰਹੇ, ਕਿਉਂਕਿ ਬਹੁਤ ਵੱਡੀ ਗਲਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਹੋ ਗਈ, ਕਿਉਂਕਿ ਉਹਨਾਂ ਨੇ ਜਿਹੜਾ ਫੈਸਲਾ ਲਿੱਤਿਆ, ਉਸ ਦੇ ਚਲਦਿਆਂ ਪੰਜਾਬ ਦੀ ਜਿਹੜੀ ਫਾਰਮਿੰਗ ਕਮਿਊਨਿਟੀ ਹੈ, ਉਸ ਦੇ ਵਿਚਾਲੇ ਇਨਸਿਕਿਉਰਿਟੀ ਦਾ ਮਾਹੌਲ ਬਣ ਗਿਆ ਕਿ ਦੇਖੋ, ਭਾਰਤੀ ਜਨਤਾ ਪਾਰਟੀ ਵੀ ਇਹੋ ਜਿਹੀ ਪਾਲਿਸੀ ਲਿਆ ਰਹੀ ਸੀ, ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਤੇ ਉਸ ਵੇਲੇ ਵੀ ਜਿਹੜੀ ਫਾਰਮਿੰਗ ਕਮਿਊਨਿਟੀ ਹੈ, ਕਿਸਾਨ ਹੈ, ਉਹਨਾਂ ਦੇ ਵਿਚਾਲੇ, ਉਹਨਾਂ ਦੇ ਵਿੱਚ ਇਨਸਿਕਿਉਰਿਟੀ ਪੈਦਾ ਹੋ ਗਈ ਸੀ, ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਕਿ ਦੇਖੋ, ਸਾਡੇ ਤੋਂ ਹੁਣ ਸਾਡੀ ਮਾਂ, ਸਾਡੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆਮ ਆਦਮੀ ਪਾਰਟੀ ਵੀ ਵਹੀ ਗਲਤੀ ਕਰਕੇ ਫਸ ਗਈ ਹੈ। ਦੋਸਤੋ, ਅੱਜ ਦੇ ਵੀਡੀਓ ਦਾ ਐਨਾਲਿਸਿਸ ਇਹ ਕਿ ਪੰਜਾਬ ਦੀਆਂ ਪਾਰਟੀਆਂ, ਭਾਵੇਂ ਉਹ ਰੂਲਿੰਗ ਆਮ ਆਦਮੀ ਪਾਰਟੀ ਹੋਵੇ ਜਾਂ ਫਿਰ ਆਪੋਜੀਸ਼ਨ ਪਾਰਟੀਆਂ ਹੋਣ, ਉਹਨਾਂ ਦੀ ਨਜ਼ਰ 2027 ਦੇ ਵਿੱਚ ਹੋਣੇ ਵਾਲੀਆਂ ਅਸੈਂਬਲੀ ਚੋਣਾਂ ਦੇ ਤੇ ਹੈ। ਸਾਰੀਆਂ ਪਾਰਟੀਆਂ ਕੋਈ ਵੀ ਮੌਕਾ ਨਹੀਂ ਖੋਣਾ ਚਾਹੁੰਦੀਆਂ ਕਿ ਆਮ ਆਦਮੀ ਪਾਰਟੀ ਨੂੰ ਕਿਵੇਂ ਸੱਤਾ ਤੇ ਬਾਹਰ ਕੀਤਾ ਜਾਏ, ਤੇ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਵੀ ਹੋਏਗੀ ਕਿ ਉਹ ਸੱਤਾ ਦੇ ਵਿੱਚ ਬਣੀ ਰਹੇ। ਖੈਰ, ਇਹ ਤਾਂ ਵਕਤ ਹੀ ਦੱਸੇਗਾ, ਚੋਣਾਂ ਦੇ ਰਿਜ਼ਲਟ ਦੱਸਣਗੇ ਕਿ ਆਮ ਆਦਮੀ ਪਾਰਟੀ ਸਰਕਾਰ ਨੂੰ ਰਿਪੀਟ ਕਰਦੀ ਹੈ ਜਾਂ ਫਿਰ ਉਸ ਦੇ ਹੱਥੋਂ ਸੱਤਾ ਜਾਂ ਫਿਰ ਪਾਵਰ ਉਸ ਨੂੰ ਖੋਹ ਲਿੱਤਾ ਜਾਂਦਾ ਹੈ। ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਤੁਹਾਡੇ ਸੁਝਾਅ ਦਾ ਸਾਨੂੰ ਇੰਤਜ਼ਾਰ ਹੈ ਤੇ ਅਸੀਂ ਛੇਤੀ ਹਾਜ਼ਰ ਹੋਵਾਂਗੇ ਨਵਾਂ ਬੁਲੇਟਿਨ ਲੈ ਕੇ। ਤੁਸੀਂ ਆਪਣਾ ਬਹੁਤ ਧਿਆਨ ਰੱਖਿਓ।